ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਸਭ ਜਣ ਜਾਣਦੇ ਹਾਂ ਕਿ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਤੋ ਅੱਜ ਦੀ ਗਵਾਹੀ ਬ੍ਰਦਰ ਅੰਕਿਤ ਜੀ ਦੀ ਆ। ਇਹ ਬ੍ਰਦਰ ਦੱਸਦੇ ਨੇ ਕਿ ਇਹ ਰਾਜਪੂਤ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਇਹ ਬ੍ਰਦਰ ਦੱਸਦੇ ਕਿ ਜਦੋਂ ਇਹ ਛੋਟੇ ਹੁੰਦੇ ਸੀਗੇ, ਇਹਨਾਂ ਦੀ ਮਾਤਾ ਜੀ ਦੇ ਅੰਦਰ ਇੱਕ ਦੁਸ਼ਟ ਆਤਮਾ ਦਾ ਵਾਸ ਸੀਗਾ ਅਤੇ ਇਹਨਾਂ ਦਾ ਸਾਰਾ ਪਰਿਵਾਰ ਉਸ ਦੁਸ਼ਟ ਆਤਮਾ ਨੂੰ ਦੇਵੀ ਦੇਵਤੇ ਸਮਝ ਕੇ ਪੂਜਦੇ ਸੀ। ਤੇ ਬ੍ਰਦਰ ਦੱਸਦੇ ਨੇ ਕਿ ਇੱਕ ਦਿਨ ਅਚਾਨਕ ਰਾਤ ਦੇ 3 ਵਜੇ ਬ੍ਰਦਰ ਨੂੰ ਆਪਣੇ ਮਾਤਾ ਜੀ ਦੀ ਚੀਕ ਦੀ ਆਵਾਜ਼ ਸੁਣੀ ਤੇ ਜਦੋਂ ਬ੍ਰਦਰ ਨੇ ਦੇਖਿਆ ਕਿ ਇਹਨਾਂ ਦੇ ਮਾਤਾ ਜੀ ਉੱਪਰ ਦੁਸ਼ਟ ਆਤਮਾ ਦਾ ਪੂਰਾ ਕੰਟਰੋਲ ਸੀ ਅਤੇ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਮਾਤਾ ਜੀ ਦੇ ਪੈਰਾਂ ਦੇ ਵਿੱਚ ਬੈਠ ਕੇ ਉਹਨਾਂ ਦੇ ਅੱਗੇ ਭੀਖ ਮੰਗ ਰਹੇ ਆ, ਟਾਈਮ ਮੰਗ ਰਹੇ ਆ। ਉਹ ਕਾਹਦੇ ਵਾਸਤੇ ਟਾਈਮ ਮੰਗ ਰਹੇ ਆ? ਉਹ ਕਹਿੰਦੇ ਕਿ ਤੁਸੀਂ ਸਾਨੂੰ ਥੋੜ੍ਹਾ ਟਾਈਮ ਦਿਓ, ਕਿਉਂਕਿ ਉਹ ਦੁਸ਼ਟ ਆਤਮਾ ਬੋਲ ਰਿਹਾ ਸੀਗਾ ਕਿ ਇਹਨਾਂ ਨੂੰ ਕੁਛ ਚੜ੍ਹਾਵੇ ਚੜ੍ਹਾਉਣ ਦੇ ਲਈ ਕਿਹਾ ਸੀ। ਜੋ ਦੁਸ਼ਟ ਆਤਮਾ ਦਾ ਕੁਛ ਮੰਨ ਲਓ ਕਿ ਉਹਨਾਂ ਨੇ ਕਿਹਾ ਹੋਊਗਾ ਕਿ ਸਾਨੂੰ ਆਹ ਚੜ੍ਹਾਵੇ ਚੜ੍ਹਾਉਣੇ ਇੰਨੇ ਟਾਈਮ ਦੇ ਵਿੱਚ, ਪਰ ਇਹਨਾਂ ਦੇ ਫਾਦਰ ਉਹ ਚੜ੍ਹਾਵੇ ਦਾ ਅਰੇਂਜ ਨਹੀਂ ਕਰ ਪਾਏ ਉਸ ਸਮੇਂ ਤੱਕ। ਤੇ ਉਹ ਦੁਸ਼ਟ ਆਤਮਾ ਨੇ ਇਹਨਾਂ ਦੀ ਮਦਰ ਨੂੰ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਇਹਨਾਂ ਦੇ ਫਾਦਰ ਨੂੰ ਵੀ ਪਰੇਸ਼ਾਨ ਕੀਤਾ। ਅਤੇ ਬ੍ਰਦਰ ਦੱਸਦੇ ਨੇ ਕਿ ਇਸੇ ਤਰ੍ਹਾਂ ਹੀ ਇਹਨਾਂ ਦੇ ਘਰ ਦੇ ਵਿੱਚ ਦੁਸ਼ਟ ਆਤਮਾ ਦਾ ਜਿਹੜਾ ਸੀਗਾ ਵਾਸ ਸੀਗਾ ਇਹਨਾਂ ਦੀ ਮਾਤਾ ਜੀ ਦੇ ਉੱਪਰ, ਤੇ ਉਹ ਦੁਸ਼ਟ ਆਤਮਾ ਸਾਰਿਆਂ ਨੂੰ ਹੀ ਪਰੇਸ਼ਾਨ ਕਰਦੀ ਸੀਗੀ। ਇਹਨਾਂ ਦੇ ਫਾਦਰ ਨੂੰ ਵੀ ਮਤਲਬ ਕਿ ਚੜ੍ਹਾਵੇ ਚੜ੍ਹਾਉਣ ਦੇ ਵਾਸਤੇ ਜਾਂ ਮਤਲਬ ਕੋਈ ਉਹ ਚੀਜ਼ ਮੰਗਦੇ ਸੀ ਜਾਂ ਕੁਛ ਵੀ, ਤੇ ਇਹਨਾਂ ਦੀ ਮਦਰ ਬਿਮਾਰ ਹੀ ਰਹਿੰਦੇ ਸੀਗੇ। ਇਹ ਬ੍ਰਦਰ ਦੱਸਦੇ ਕਿ ਇਸੇ ਤਰ੍ਹਾਂ ਹੀ ਟਾਈਮ ਬੀਤਦਾ ਗਿਆ ਅਤੇ ਬ੍ਰਦਰ ਨੇ ਜਦੋਂ ਕਾਲਜ ਜੁਆਇਨ ਕੀਤਾ ਤੇ ਇਹ ਮੇਰਠ ਦੇ ਵਿੱਚ ਰਹਿ ਰਹੇ ਸੀਗੇ। ਮੇਰਠ ਦੇ ਵਿੱਚ ਬ੍ਰਦਰ ਕਹਿੰਦੇ ਕਿ ਇਹ ਹੋਸਟਲ ਦੇ ਵਿੱਚ ਸਨ ਤੇ ਜਦੋਂ ਇਹ ਹੋਸਟਲ ਦੇ ਵਿੱਚ ਕਹਿੰਦੇ ਕਿ ਪੜ੍ਹ ਰਹੇ ਸੀਗੇ, ਰਾਤ ਦੇ 1 ਵਜੇ ਇਹਨਾਂ ਦਾ ਐਗਜ਼ਾਮ ਸੀਗਾ ਨੈਕਸਟ ਡੇ। ਬ੍ਰਦਰ ਕਹਿੰਦੇ ਕਿ ਸਾਰੇ ਜਿੰਨੇ ਵੀ ਇਹਨਾਂ ਦੇ ਦੋਸਤ ਸੀ, ਸਾਰੇ ਬੈਠ ਕੇ ਪੜ੍ਹ ਰਹੇ ਸੀਗੇ 1 ਵਜੇ ਤੱਕ। ਕਹਿੰਦੇ ਕਿ ਇਹ ਪੜ੍ਹਦੇ ਰਹੇ। ਉਸ ਤੋਂ ਬਾਅਦ ਕੀ ਹੋਇਆ? ਕਹਿੰਦੇ ਕਿ ਜਦੋਂ 1 ਵਜੇ ਤੋਂ ਬਾਅਦ ਸਾਰੇ ਆਪਣੀ ਸਟੱਡੀ ਕਰਕੇ ਆਪਣੇ ਆਪਣੇ ਕਮਰਿਆਂ ਦੇ ਵਿੱਚ ਚਲੇ ਗਏ ਸੌਣ ਦੇ ਵਾਸਤੇ, ਤੇ ਕਹਿੰਦੇ ਕਿ ਇਹ ਵੀ 1 ਵਜੇ, ਬ੍ਰਦਰ ਕਹਿੰਦੇ ਕਿ ਇਹ ਵੀ ਸੌਣ ਦੇ ਲਈ ਜਦੋਂ ਆਪਣੇ ਬਿਸਤਰ ਦੇ ਉੱਪਰ ਪਏ ਤੇ ਇਹਨਾਂ ਨੇ ਆਪਣੀਆਂ ਅੱਖਾਂ ਨੂੰ ਬੰਦ ਕੀਤਾ ਤੇ ਇਹਨਾਂ ਨੂੰ ਥੋੜ੍ਹਾ ਹੀ ਟਾਈਮ ਹੋਇਆ ਸੀਗਾ ਕਿ ਇਹਨਾਂ ਨੂੰ ਨੀਂਦ ਆਈ। ਜਦੋਂ ਕਹਿੰਦੇ ਕਿ ਬ੍ਰਦਰ ਕਹਿੰਦੇ ਕਿ ਮੈਨੂੰ ਜਦੋਂ ਨੀਂਦ ਆਈ ਤੇ ਕਹਿੰਦੇ ਕਿ ਅਚਾਨਕ ਮੈਨੂੰ ਕਹਿੰਦੇ ਇੱਕ ਮਤਲਬ ਕਿ ਆਵਾਜ਼ ਸੁਣਾਈ ਦਿੱਤੀ। ਉਹ ਆਵਾਜ਼ ਕੀ ਸੀਗੀ? ਉਹ ਦਰਵਾਜ਼ਾ ਖੜਕਣ ਦੀ ਆਵਾਜ਼ ਸੀਗੀ। ਬ੍ਰਦਰ ਕਹਿੰਦੇ ਮੇਰੇ ਰੂਮ ਦਾ ਦਰਵਾਜ਼ਾ ਕਿਸੇ ਨੇ ਖੜਕਾਇਆ ਅਤੇ ਬ੍ਰਦਰ ਕਹਿੰਦੇ ਕਿ ਅਚਾਨਕ ਮੇਰੀ ਅੱਖ ਖੁੱਲ੍ਹ ਗਈ ਅਤੇ ਕਹਿੰਦੇ ਜਦੋਂ ਮੈਂ ਅੱਖ ਖੋਲ੍ਹੀ ਤਾਂ ਮੈਂ ਦੇਖਿਆ ਕਿ ਕਮਰੇ ਦੇ ਵਿੱਚ ਕੋਈ ਵੀ ਨਹੀਂ ਸੀਗਾ, ਕਿ ਸਿਰਫ ਬ੍ਰਦਰ ਇਕੱਲੇ ਹੀ ਕਮਰੇ ਦੇ ਵਿੱਚ ਸੀਗੇ, ਕਮਰੇ ਵਿੱਚ ਕੋਈ ਵੀ ਨਹੀਂ ਸੀਗਾ। ਅਤੇ ਜਦੋਂ ਬ੍ਰਦਰ ਨੇ ਦਰਵਾਜ਼ਾ ਖੋਲ੍ਹਿਆ, ਕਹਿੰਦੇ ਕਿ ਮੈਂ ਕੀ ਦੇਖਿਆ ਕਿ ਜਦੋਂ ਕਹਿੰਦੇ ਮੈਂ ਦਰਵਾਜ਼ਾ ਕਹਿੰਦੇ ਖੋਲ੍ਹਿਆ ਤਾਂ ਇੱਕ ਔਰਤ, ਮਤਲਬ ਕਿ ਇੱਕ ਔਰਤ ਦਾ ਦੁਸ਼ਟ ਆਤਮਾ ਖੜ੍ਹਾ ਸੀ। ਉਹ ਦੇਖਣ ਦੇ ਵਿੱਚ ਕਹਿੰਦੇ ਕਿ ਇੱਕ ਇਨਸਾਨ ਦੇ ਵਰਗੀ ਸੀਗੀ, ਪਰ ਕਹਿੰਦੇ ਉਹ ਇਨਸਾਨ ਨਹੀਂ ਸੀ। ਕਹਿੰਦੇ ਉਹਦੀਆਂ ਜਿਹੜੀਆਂ ਅੱਖਾਂ ਸੀਗੀਆਂ ਉਹ ਪੂਰੀ ਤਰ੍ਹਾਂ ਨਾਲ ਬਲੈਕ ਸੀ। ਕਹਿੰਦੇ ਜਦੋਂ ਮੈਂ ਉਸ ਦੁਸ਼ਟ ਆਤਮਾ ਨੂੰ ਦੇਖਿਆ ਤਾਂ ਉਹ ਦੁਸ਼ਟ ਆਤਮਾ ਨੇ ਕਹਿੰਦੇ ਕਿ ਮੈਨੂੰ ਅੰਦਰ ਦੇ ਵੱਲ ਧੱਕਾ ਮਾਰਿਆ। ਕਹਿੰਦੇ ਕਿ ਮੈਂ ਦਰਵਾਜ਼ਾ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਕਹਿੰਦੇ ਕਿ ਇਸੇ ਤਰ੍ਹਾਂ ਕਹਿੰਦੇ ਕਿ ਮੈਂ ਬਹੁਤ ਜ਼ਿਆਦਾ ਡਰ ਗਿਆ। ਬ੍ਰਦਰ ਦੱਸਦੇ ਨੇ ਕਿ ਇੰਨੇ ਜ਼ਿਆਦਾ ਕਹਿੰਦੇ ਮੈਂ ਡਰ ਗਿਆ ਕਿ ਮੈਂ ਰੋਂਦਾ ਰੋਂਦਾ ਆਪਣੇ ਦੋਸਤਾਂ ਦੇ ਕੋਲ ਭੱਜਾ ਗਿਆ। ਉਸ ਤੋਂ ਬਾਅਦ ਕਹਿੰਦੇ ਜਦੋਂ ਮੈਂ ਆਪਣੇ ਦੋਸਤਾਂ ਨੂੰ ਜਾ ਕੇ ਪੂਰੀ ਕਹਾਣੀ ਦੱਸੀ, ਪੂਰੀ ਸਟੋਰੀ ਦੱਸੀ ਵੀ ਇੱਦਾਂ ਇੱਦਾਂ ਕਰਕੇ ਮੇਰੇ ਨਾਲ ਹੋਇਆ ਕਿ ਮੈਂ ਦੁਸ਼ਟ ਆਤਮਾ ਦੇਖਿਆ ਇੱਕ ਔਰਤ ਦਾ, ਅਤੇ ਇਹਨਾਂ ਦੇ ਦੋਸਤ ਜਿਹੜੇ ਸੀਗੇ ਉਹ ਇਹਨਾਂ ਨੂੰ ਕਹਿਣ ਲੱਗੇ ਕਿ ਰਾਤ ਬਹੁਤ ਹੋ ਚੁੱਕੀ ਆ, ਤੈਨੂੰ ਕੋਈ ਡਰਾਵਣਾ ਸੁਪਨਾ ਆਇਆ ਆ, ਕਿ ਤੂੰ ਜਾ ਕੇ ਸੋ ਜਾ। ਅਤੇ ਬ੍ਰਦਰ ਕਹਿੰਦੇ ਕਿ ਮੈਂ ਉਸ ਚੀਜ਼ ਨੂੰ ਫੀਲ ਕੀਤਾ, ਮੈਂ ਉਸ ਕਹਿੰਦੇ ਡਰ ਨੂੰ ਅਨੁਭਵ ਕੀਤਾ, ਮੈਂ ਉਸ ਡਰ ਦੇ ਵਿੱਚ ਸੀ। ਕਹਿੰਦੇ ਕਿ ਮੈਂ ਪੂਰੀ ਰਾਤ ਸੌਂ ਨਹੀਂ ਪਾਇਆ। ਅਤੇ ਕਹਿੰਦੇ ਕਿ ਜਦੋਂ ਇਹ ਸਵੇਰੇ ਬ੍ਰਦਰ ਕਹਿੰਦੇ ਕਿ ਮੈਂ ਤਿਆਰ ਹੋ ਕੇ ਕਾਲਜ ਗਿਆ, ਉਸ ਤੋਂ ਬਾਅਦ ਕਹਿੰਦੇ ਕਿ ਉੱਥੇ ਅਚਾਨਕ ਹੀ ਕਾਲਜ ਦੇ ਵਿੱਚ ਜਾ ਕੇ ਕਹਿੰਦੇ ਕਿ ਮੈਂ ਅਚਾਨਕ ਹੀ ਬੇਹੋਸ਼ ਹੋ ਕੇ ਡਿੱਗ ਗਿਆ। ਕਹਿੰਦੇ ਮੈਨੂੰ ਦੌਰਾ ਪਿਆ, ਕਹਿੰਦੇ ਕਿ ਮੈਂ ਅਚਾਨਕ ਹੀ ਬੇਹੋਸ਼ ਹੋ ਕੇ ਡਿੱਗ ਗਿਆ। ਅਤੇ ਉਸ ਤੋਂ ਬਾਅਦ ਬ੍ਰਦਰ ਕਹਿੰਦੇ ਕਿ ਜਿਹੜਾ ਦੌਰਿਆਂ ਦਾ ਸਿਲਸਿਲਾ ਸੀਗਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸ਼ੁਰੂ ਹੋ ਗਿਆ। ਬ੍ਰਦਰ ਕਹਿੰਦੇ ਕਿ ਜੋ ਉਸ ਦਿਨ ਦੁਸ਼ਟ ਆਤਮਾ ਨੇ ਇਹਨਾਂ 'ਤੇ ਮਤਲਬ ਕਿ ਵਾਰ ਕੀਤਾ, ਇਹਨਾਂ ਨੂੰ ਦੁਸ਼ਟ ਆਤਮਾ ਦਿਸਦਾ ਸੀਗਾ, ਅਤੇ ਕਹਿੰਦੇ ਕਿ ਉਹ ਜਾਣੀ ਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਦਾ ਅਸਰ ਜਿਹੜਾ ਦਿਖਣ ਲੱਗ ਗਿਆ। ਅਤੇ ਕਹਿੰਦੇ ਕਿ ਦੌਰੇ ਪੈਣੇ ਸ਼ੁਰੂ ਹੋ ਗਏ, ਬੇਹੋਸ਼ ਹੋਣ ਲੱਗ ਗਏ। ਕਹਿੰਦੇ ਦੌਰਿਆਂ ਦੇ ਕਾਰਨ ਕਹਿੰਦੇ ਕਿ ਮੈਂ ਬਹੁਤ ਸਾਰੇ ਡਾਕਟਰਾਂ ਨੂੰ ਚੈੱਕਅਪ ਕਰਵਾਇਆ, ਬਹੁਤ ਸਾਰੇ ਡਾਕਟਰਾਂ ਨੂੰ ਦਿਖਾਇਆ, ਪਰ ਕੁਛ ਵੀ ਫਰਕ ਨਹੀਂ ਸੀ। ਬਹੁਤ ਸਾਰੀ ਮੈਡੀਸਨ ਖਾਧੀਆਂ, ਕਹਿੰਦੇ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਕਹਿੰਦੇ ਕਿ ਉਸ ਦੇ ਕਾਰਨ ਜ਼ਿੰਦਗੀ ਥੋੜ੍ਹੀ ਜਿੱਦਾਂ ਰੁਕ ਜਿਹੀ ਜਾਂਦੀ ਹੈ, ਜਦੋਂ ਬੰਦਾ ਬਹੁਤ ਆਸਾਂ ਲਾ ਕੇ ਬੈਠਾ ਹੁੰਦਾ ਹੈ ਆਪਣੀ ਜ਼ਿੰਦਗੀ ਤੋਂ ਨਾ, ਅਤੇ ਅਚਾਨਕ ਕੋਈ ਪ੍ਰੋਬਲਮ ਆ ਜਾਵੇ ਤਾਂ ਬੰਦੇ ਦੀ ਜ਼ਿੰਦਗੀ ਜਿਹੜੀ ਆ ਉਹ ਥੰਮ ਜਿਹਾ ਜਾਂਦੀ ਆ। ਬੰਦੇ ਨੂੰ ਲੱਗਦਾ ਕਿ ਬਸ ਹੁਣ ਇੱਥੇ ਸਭ ਕੁਛ ਖਤਮ ਹੋ ਗਿਆ, ਪਰ ਇੱਥੇ ਹੀ ਸਭ ਕੁਛ ਖਤਮ ਨਹੀਂ ਹੋਇਆ। ਬ੍ਰਦਰ ਕਹਿੰਦੇ ਕਿ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਕਹਿੰਦੇ ਕਿ ਕੋਈ ਜੋਬ ਨਹੀਂ ਸੀਗੀ, ਪੜ੍ਹਾਈ ਵੀ ਵਿੱਚ ਛੱਡ ਦਿੱਤੀ ਸੀਗੀ। ਕਹਿੰਦੇ ਕਾਲਜ ਛੱਡ ਦਿੱਤਾ, ਪੜ੍ਹਾਈ ਛੱਡ ਦਿੱਤੀ, ਕੋਈ ਜੋਬ ਨਹੀਂ ਸੀ, ਕਹਿੰਦੇ ਵਿਹਲਾ ਸੀ ਘਰ ਦੇ ਵਿੱਚ। ਅਤੇ ਕਹਿੰਦੇ ਇਸੇ ਤਰ੍ਹਾਂ ਹੀ ਇੱਕ ਦਿਨ ਮੈਂ ਕਹਿੰਦੇ ਬੈਠਾ ਹੋਇਆ ਸੀ ਘਰ 'ਚ ਅਤੇ ਅਚਾਨਕ ਇਹਨਾਂ ਦੇ ਦੋਸਤ ਸੀਗੇ ਜਿਹੜੇ, ਇੱਕ ਦੋਸਤ ਇਹਨਾਂ ਦਾ ਇਹਨਾਂ ਨੂੰ ਮਿਲਣ ਦੇ ਲਈ ਆਇਆ ਅਤੇ ਉਸ ਦੋਸਤ ਨੇ ਬ੍ਰਦਰ ਨੂੰ ਹਾਲ ਚਾਲ ਪੁੱਛਿਆ ਅਤੇ ਉਸ ਤੋਂ ਬਾਅਦ ਉਹਨੇ ਆਪਣੀ ਸਟੋਰੀ ਸੁਣਾਈ। ਬ੍ਰਦਰ ਦੇ ਦੋਸਤ ਨੇ ਕਿਹਾ ਕਿ ਮੈਂ ਇੱਕ ਡਰੱਗ ਲੈਣ ਵਾਲਾ ਬਣ ਗਿਆ ਸੀਗਾ। ਕਹਿੰਦੇ ਕਿ ਮੈਂ ਮੌਤ ਦੇ ਮੂੰਹ ਦੇ ਵਿੱਚ ਹੀ ਸੀਗਾ ਅਤੇ ਅਚਾਨਕ ਇੱਕ ਵਿਅਕਤੀ ਕਹਿੰਦੇ ਮੈਨੂੰ ਮਿਲਿਆ। ਉਸ ਵਿਅਕਤੀ ਨੇ ਕਹਿੰਦੇ ਮੈਨੂੰ ਪ੍ਰਭੂ ਦਾ ਵਚਨ ਦੱਸਿਆ ਅਤੇ ਕਹਿੰਦੇ ਉਹਨੇ ਮੈਨੂੰ ਪ੍ਰਭੂ ਯਿਸੂ ਮਸੀਹ ਦੇ ਬਾਰੇ 'ਚ ਦੱਸਿਆ ਅਤੇ ਮੇਰੀ ਜ਼ਿੰਦਗੀ ਕਹਿੰਦੇ ਬਦਲ ਗਈ। ਇਹਨਾਂ ਦੇ ਦੋਸਤ ਨੇ ਇਹਨਾਂ ਨੂੰ ਦੱਸਿਆ ਕਿ ਮੇਰੀ ਜ਼ਿੰਦਗੀ ਬਦਲ ਗਈ, ਕਹਿੰਦੇ ਕਿ ਮੈਨੂੰ ਪਰਮੇਸ਼ਵਰ ਨੇ, ਪ੍ਰਭੂ ਯਿਸੂ ਮਸੀਹ ਨੇ ਬਚਾ ਲਿਆ। ਅਤੇ ਉਸ ਦੋਸਤ ਦੀਆਂ ਗੱਲਾਂ ਸੁਣ ਕੇ ਬ੍ਰਦਰ ਦੇ ਜ਼ਿੰਦਗੀ ਦੇ ਵਿੱਚ, ਮਨ ਦੇ ਵਿੱਚ ਇੱਕ ਬਹੁਤ ਜ਼ਿਆਦਾ ਅੱਛਾ ਫੀਲ ਹੋਇਆ। ਇਹਨਾਂ ਨੇ ਕਿਹਾ ਕਿ ਮੈਂ ਵੀ ਉਸ ਇਨਸਾਨ ਨੂੰ ਮਿਲਾਂਗਾ, ਕਿ ਮੈਂ ਵੀ ਚਾਹੁੰਦਾ ਹਾਂ ਕਿ ਮੇਰੀ ਵੀ ਜ਼ਿੰਦਗੀ ਬਦਲੇ, ਮੇਰੀ ਵੀ ਜ਼ਿੰਦਗੀ ਜਿਹੜੀ ਆ ਉਹ ਵਧੀਆ ਹੋ ਜਾਵੇ, ਜੋ ਟੈਨਸ਼ਨਾਂ ਦੇ ਵਿੱਚੋਂ, ਜੋ ਮੁਸ਼ਕਿਲਾਂ ਦੇ ਵਿੱਚੋਂ ਇਸ ਸਮੇਂ ਕਹਿੰਦੇ ਕਿ ਮੈਂ ਲੰਘ ਰਿਹਾ ਹਾਂ, ਮੈਂ ਵੀ ਚਾਹੁੰਦਾ ਕਿ ਮੈਂ ਇਹਨਾਂ ਦੇ ਵਿੱਚੋਂ ਨਿਕਲਾਂ, ਮੇਰੀ ਜ਼ਿੰਦਗੀ 'ਚ ਕੁਛ ਚੇਂਜ ਆਵੇ। ਅਤੇ ਬ੍ਰਦਰ ਕਹਿੰਦੇ ਕਿ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਫਰੈਂਡ ਸੀਗੇ ਉਹ ਇਹਨਾਂ ਨੂੰ ਉਸ ਜਗ੍ਹਾ 'ਤੇ ਲੈ ਕੇ ਗਿਆ ਜਿੱਥੇ ਉਹ ਵਿਅਕਤੀ ਰਹਿੰਦਾ ਸੀ। ਅਤੇ ਕਹਿੰਦੇ ਕਿ ਜਦੋਂ ਉਹਨਾਂ ਦੇ ਕੋਲ ਗਏ, ਉਹ ਪਰਮੇਸ਼ਰ ਦਾ ਦਾਸ ਸੀ। ਕਹਿੰਦੇ ਕਿ ਜਦੋਂ ਉਹਨਾਂ ਦੇ ਕੋਲ ਗਏ, ਜਦੋਂ ਬ੍ਰਦਰ ਉਹਨਾਂ ਦੇ ਕੋਲ ਗਏ ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਬ੍ਰਦਰ ਨੂੰ ਉਸ ਵਿਅਕਤੀ ਨੇ ਕਿਹਾ, ਉਹਨਾਂ ਨੇ ਕਿਹਾ ਜਿਹੜੇ ਪਰਮੇਸ਼ਰ ਦਾ ਵਚਨ ਦੱਸਦੇ ਸੀਗੇ, ਪਰਮੇਸ਼ਰ ਦੇ ਦਾਸ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ, ਜਿਨ੍ਹਾਂ ਨੇ ਰੂਹ ਬਚਾਈ ਇੱਕ। ਉਸ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਕਿੰਨੀਆਂ ਕੁ ਰੂਹਾਂ ਬਚਾਈਆਂ ਹੋਣਗੀਆਂ ਅਤੇ ਉਹ ਪਰਮੇਸ਼ਰ ਦੇ ਦਾਸ ਹੀ ਸੀਗੇ। ਅਤੇ ਜਦੋਂ ਪਰਮੇਸ਼ਰ ਦੇ ਦਾਸ ਦੇ ਕੋਲ ਬ੍ਰਦਰ ਕਹਿੰਦੇ ਮੈਂ ਗਿਆ, ਉੱਥੇ ਕੀ ਹੋਇਆ, ਕਹਿੰਦੇ ਕਿ ਬ੍ਰਦਰ ਨੂੰ ਪਰਮੇਸ਼ਰ ਦੇ ਦਾਸ ਨੇ ਕਿਹਾ, ਕੀ ਤੂੰ ਚਾਹੁੰਦਾ ਹੈ ਕਿ ਤੇਰੀ ਜ਼ਿੰਦਗੀ ਬਚੇ? ਕੀ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਬਦਲਾਵ ਚਾਹੁੰਦਾ ਆ? ਅਤੇ ਭਰਾ ਨੇ ਬਿਨਾਂ ਕੁਛ ਸੋਚੇ ਸਮਝੇ ਕਿਹਾ ਕਿ ਹਾਂ, ਮੈਂ ਚਾਹੁੰਦਾ ਹਾਂ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੁਛ ਚੇਂਜਸ ਹੋਣ, ਮੈਂ ਚਾਹੁੰਦਾ ਹਾਂ ਕਿ ਮੇਰਾ ਜੀਵਨ ਬਦਲੇ। ਅਤੇ ਉਸ ਪ੍ਰਭੂ ਦੇ ਦਾਸ ਨੇ ਇਹਨਾਂ ਨੂੰ ਕਿਹਾ ਕਿ ਅਗਰ ਤੂੰ ਚਾਹੁੰਦਾ ਹੈ ਕਿ ਤੇਰੀ ਜ਼ਿੰਦਗੀ ਬਦਲੇ ਤਾਂ ਤੂੰ ਮੇਰੇ ਪਿੱਛੇ ਪਿੱਛੇ ਪ੍ਰਾਰਥਨਾ ਕਰ। ਕਹਿੰਦੇ ਕਿ ਉਹਨਾਂ ਨੇ ਮੇਰੇ ਨਾਲ ਪ੍ਰਾਰਥਨਾ ਕੀਤੀ। ਬ੍ਰਦਰ ਦੱਸਦੇ ਕਿ ਉਹਨਾਂ ਨੇ ਮੇਰੇ ਕੋਲੋਂ ਪ੍ਰਾਰਥਨਾ ਕਰਵਾਈ ਕਿ ਪ੍ਰਭੂ, ਮੈਂ ਆਪਣੇ ਆਪ ਨੂੰ ਤੁਹਾਡੇ ਅੱਗੇ ਖੋਲ੍ਹਦਾ ਹਾਂ, ਮੈਂ ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਸੌਂਪਦਾ ਹਾਂ, ਤੁਸੀਂ ਮੇਰੀ ਜ਼ਿੰਦਗੀ ਵਿੱਚ ਆਓ। ਕਹਿੰਦੇ ਕਿ ਮੈਂ ਇਹ ਪ੍ਰਾਰਥਨਾ ਜਦੋਂ ਕੀਤੀ ਬ੍ਰਦਰ ਦੱਸਦੇ ਕਿ ਉਸੇ ਦਿਨ ਜਦੋਂ ਫਿਰ ਮੈਂ ਕਹਿੰਦੇ ਆਪਣੇ ਘਰ ਵਾਪਸ ਆਇਆ, ਉਸੇ ਰਾਤ ਕਹਿੰਦੇ ਜਦੋਂ ਮੈਂ ਆਪਣੇ ਬਿਸਤਰ ਦੇ ਵਿੱਚ ਸੁੱਤਾ ਪਿਆ ਸੀਗਾ ਤੇ ਅਚਾਨਕ ਫਿਰ ਇਹਨਾਂ ਨੂੰ ਇੱਕ ਚੀਕ ਸੁਣਾਈ ਦਿੱਤੀ, ਜੋ ਚੀਕ ਇਹਨਾਂ ਦੀ ਮੰਮੀ ਦੀ ਸੀਗੀ। ਬ੍ਰਦਰ ਕਹਿੰਦੇ ਕਿ ਜਦੋਂ ਮੈਂ ਆਪਣੀ ਮੰਮੀ ਦੀ ਚੀਕ ਸੁਣੀ ਤੇ ਕਹਿੰਦੇ ਮੈਂ ਭੱਜਾ ਗਿਆ ਆਪਣੀ ਮੰਮੀ ਦੇ ਵੱਲਾਂ, ਤੇ ਕਹਿੰਦੇ ਜਦੋਂ ਮੈਂ ਆਪਣੀ ਮਾਤਾ ਜੀ ਨੂੰ ਦੇਖਿਆ ਤੇ ਕਹਿੰਦੇ ਮੈਂ ਕੀ ਦੇਖਿਆ ਕਿ ਮੈਂ ਆਪਣੇ ਕਹਿੰਦੇ ਉਹਨਾਂ ਦੇ ਸਾਈਡ 'ਤੇ ਕਹਿੰਦੇ ਇੱਕ ਔਰਤ ਦਾ ਦੁਸ਼ਟ ਆਤਮਾ ਬੈਠਾ ਹੋਇਆ ਸੀਗਾ। ਤੇ ਬ੍ਰਦਰ ਕਹਿੰਦੇ ਕਿ ਜਿੱਦਾਂ ਪਹਿਲਾਂ ਕਹਿੰਦੇ ਕਿ ਦੁਸ਼ਟ ਆਤਮਾ ਮੈਨੂੰ ਦਿਸਦਾ ਸੀ ਤੇ ਮੈਂ ਕਹਿੰਦੇ ਡਰ ਜਾਂਦਾ ਸੀ, ਘਬਰਾ ਜਾਂਦਾ ਸੀ, ਪਰ ਇਸ ਵਾਰ ਉਲਟਾ ਹੋਇਆ, ਕਿਉਂਕਿ ਪਰਮੇਸ਼ਰ ਨੂੰ ਬ੍ਰਦਰ ਨੇ ਆਪਣੇ ਜੀਵਨ ਦੇ ਵਿੱਚ ਬੁਲਾਇਆ, ਸੱਚੇ ਦਿਲ ਨਾਲ ਬੁਲਾਇਆ। ਬ੍ਰਦਰ ਚਾਹੁੰਦੇ ਸੀਗੇ, ਬ੍ਰਦਰ ਦਾ ਵਿਸ਼ਵਾਸ ਸੀਗਾ ਕਿ ਇਹਨਾਂ ਦੀ ਜ਼ਿੰਦਗੀ ਜਿਹੜੀ ਆ ਜ਼ਰੂਰ ਬਦਲੂਗੀ, ਔਰ ਪਰਮੇਸ਼ਰ ਦੇ ਅੱਗੇ ਇਹਨਾਂ ਨੇ ਪ੍ਰਾਰਥਨਾ ਕੀਤੀ ਕਿ ਤੁਸੀਂ ਮੇਰੇ ਅੰਦਰ ਆਵੋ। ਤੋ ਸੱਚਮੁੱਚ ਜਦੋਂ ਦੁਸ਼ਟ ਆਤਮਾ ਨੂੰ ਬ੍ਰਦਰ ਨੇ ਦੇਖਿਆ ਤੇ ਦੁਸ਼ਟ ਆਤਮਾ ਖੁਦ ਕਹਿੰਦੇ ਚੀਕਾਂ ਮਾਰ ਕੇ ਉੱਥੋਂ ਗਾਇਬ ਹੋ ਗਿਆ, ਭੱਜ ਗਿਆ। ਤੇ ਬ੍ਰਦਰ ਕਹਿੰਦੇ ਕਿ ਉਸ ਦਿਨ ਕਹਿੰਦੇ ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗਿਆ। ਔਰ ਕਹਿੰਦੇ ਜਦੋਂ ਮੈਂ ਆਰਾਮ ਨਾਲ ਬੈਠਾ ਹੋਇਆ ਸੀਗਾ, ਉਸ ਤੋਂ ਬਾਅਦ ਕਹਿੰਦੇ ਕਿ ਮੈਂ ਬੈਠਾ ਹੋਇਆ ਸੀਗਾ, ਅਚਾਨਕ ਕਹਿੰਦੇ ਕਿ ਮੈਂ ਇਹ ਸੋਚ ਰਿਹਾ ਸੀਗਾ ਕਿ ਮੈਨੂੰ ਅਜਿਹਾ ਅਨੁਭਵ ਕਿਉਂ ਹੋਇਆ ਕਿ ਅੱਜ ਜਿਹੜੇ ਦੁਸ਼ਟ ਆਤਮੇ ਤੋਂ ਅਸੀਂ ਡਰਦੇ ਸੀਗੇ ਕਿ ਅੱਜ ਉਹ ਦੁਸ਼ਟ ਆਤਮਾ ਕਿਉਂ ਭੱਜ ਗਿਆ, ਜਾਂ ਮਤਲਬ ਅਜਿਹੀ ਕਿਹੜੀ ਗੱਲ ਹੋਈ। ਤਾਂ ਕਹਿੰਦੇ ਅਚਾਨਕ ਕਹਿੰਦੇ ਕਿ ਮੈਨੂੰ ਇੱਕ ਆਵਾਜ਼ ਸੁਣਾਈ ਦਿੱਤੀ ਕਿ ਉਹ ਆਵਾਜ਼ ਕਹਿੰਦੇ ਕੁਛ ਐਦਾਂ ਸੀਗੀ ਕਿ ਇਹਨਾਂ ਨੂੰ ਕਿਸੇ ਨੇ ਕਿਹਾ ਕਿ ਹੇ ਮੇਰੇ ਬੇਟੇ, ਮੈਂ ਪ੍ਰਭੂ ਯਿਸੂ ਤੇਰੇ ਨਾਲ ਗੱਲ ਕਰ ਰਿਹਾ ਹਾਂ ਕਿ ਤੂੰ ਨਾ ਡਰ। ਕਹਿੰਦੇ ਕਿ ਪਰਮੇਸ਼ਰ ਨੇ ਇਹਨਾਂ ਦੇ ਨਾਲ ਗੱਲ ਕੀਤੀ, ਬ੍ਰਦਰ ਦੇ ਨਾਲ। ਪਰਮੇਸ਼ਰ ਨੇ ਇਹਨਾਂ ਨੂੰ ਕਿਹਾ ਕਿ ਤੂੰ ਨਾ ਡਰ, ਕਿ ਤੇਰੇ ਅੰਦਰ ਕਹਿੰਦੇ ਹੁਣ ਮੈਂ ਵਾਸ ਕਰਦਾ ਹਾਂ, ਤੇ ਕਹਿੰਦੇ ਕੋਈ ਵੀ ਦੁਸ਼ਟ ਆਤਮਾ ਮਤਲਬ ਤੈਨੂੰ ਡਰਾ ਨਹੀਂ ਸਕਦਾ। ਕਹਿੰਦੇ ਮੈਂ ਤੇਰੇ ਅੰਦਰ ਹੁਣ ਵਾਸ ਕਰਦਾ ਹਾਂ, ਤੈਨੂੰ ਦੁਸ਼ਟ ਆਤਮੇ ਤੋਂ ਡਰਨ ਦੀ ਲੋੜ ਨਹੀਂ, ਪਰ ਦੁਸ਼ਟ ਆਤਮੇ ਤੇਰੇ ਕੋਲੋਂ ਡਰਨਗੇ। ਤੇ ਸੱਚਮੁੱਚ ਪਰਮੇਸ਼ਰ ਦੇ ਇਸ ਬੋਲਾਂ ਨੇ ਬ੍ਰਦਰ ਦੇ ਜ਼ਿੰਦਗੀ ਦੇ ਵਿੱਚ ਬਹੁਤ ਅਦਭੁਤ ਕੰਮ ਕੀਤਾ। ਪਰਮੇਸ਼ਰ ਦੀ ਆਵਾਜ਼ ਬ੍ਰਦਰ ਨੇ ਸੁਣੀ ਤੇ ਬ੍ਰਦਰ ਦੱਸਦੇ ਨੇ ਕਿ ਇਹਨਾਂ ਦੀ ਮੰਮੀ ਉਸ ਦਿਨ ਤੋਂ ਹੀ ਮਤਲਬ ਕਿ ਠੀਕ ਹੋ ਗਿਆ। ਜੋ ਦੁਸ਼ਟ ਆਤਮਾ ਦੇ ਅਟੈਕ ਉਹਨਾਂ ਨੂੰ ਹੁੰਦੇ ਸੀ ਇੰਨੇ ਸਾਲਾਂ ਤੋਂ, ਉਹ ਬਿਲਕੁਲ ਠੀਕ ਹੋ ਗਏ। ਤੇ ਜੋ ਬ੍ਰਦਰ ਨੂੰ ਦੌਰੇ ਪੈਂਦੇ ਸੀਗੇ, ਉਹ ਵੀ ਠੀਕ ਹੋ ਗਏ ਤੇ ਬ੍ਰਦਰ ਬਿਲਕੁਲ ਚੰਗੇ ਭਲੇ ਹੋ ਗਏ। ਤੇ ਇਸ ਸਮੇਂ ਪਰਮੇਸ਼ਰ ਨੇ ਬ੍ਰਦਰ ਦੀ ਜ਼ਿੰਦਗੀ ਦੇ ਵਿੱਚੋਂ ਬਹੁਤ ਅਦਭੁਤ ਕੰਮ ਕੀਤੇ ਔਰ ਬਹੁਤ ਅਚੰਭੀਆਂ ਗਵਾਹੀਆਂ ਪਰਮੇਸ਼ਰ ਨੇ ਇਹਨਾਂ ਦੀ ਜੀਵਨ ਦੇ ਵਿੱਚ ਪੈਦਾ ਕੀਤੀਆਂ। ਤੇ ਇਸ ਸਮੇਂ ਇਹ ਇੱਕ ਅਣਜਾਣ ਜਿਹਾ ਵਿਅਕਤੀ, ਇੱਕ ਕਹਿ ਲਓ ਕਿ ਨੋਰਮਲ ਜਿਹਾ ਪਰਸਨ, ਇੱਕ ਛੋਟਾ ਜਿਹਾ ਲੜਕਾ ਸੀਗਾ ਜਿਹੜਾ ਦੁਸ਼ਟ ਆਤਮਾ ਤੋਂ ਗ੍ਰਸਤ ਸੀਗਾ, ਕਹਿ ਲਓ ਕਿ ਛੋਟੀ ਏਜ ਦੇ ਸਨ, ਅਤੇ ਪਰਮੇਸ਼ਰ ਨੇ ਉਸ ਸਮੇਂ ਇਹਨਾਂ ਨੂੰ ਦੁਸ਼ਟ ਆਤਮੇ ਤੋਂ ਬਚਾਇਆ, ਇਹਨਾਂ ਦੇ ਘਰਾਣੇ ਨੂੰ ਬਚਾਇਆ। ਪਰਮੇਸ਼ਰ ਨੇ ਇਹਨਾਂ ਨੂੰ ਪਹਿਲਾਂ ਚੁਣਿਆ, ਪਰਮੇਸ਼ਰ ਦਾ ਵਚਨ ਇਹਨਾਂ ਦੇ ਕੋਲ ਪਹਿਲਾਂ ਪਹੁੰਚਿਆ ਅਤੇ ਦੁਸ਼ਟ ਆਤਮਾ ਵੀ ਇਹਨਾਂ ਨੂੰ ਇਸੇ ਲਈ ਹੀ ਪਰੇਸ਼ਾਨ ਕਰ ਰਿਹਾ ਸੀਗਾ, ਕਿਉਂਕਿ ਉਹ ਜਾਣਦਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਲੜਕਾ ਹੈ, ਇਹ ਜਿਹੜਾ ਪਰਸਨ ਹੈ, ਉਹਦੀ ਬਰਬਾਦੀ ਦਾ ਕਾਰਨ ਬਣੇਗਾ। ਅਤੇ ਅੱਜ ਦੇ ਸਮੇਂ ਦੇ ਵਿੱਚ ਇਹ ਜੋ ਬ੍ਰਦਰ ਅੰਕਿਤ ਨੇ, ਇਹ ਪ੍ਰਭੂ ਦੇ ਦਾਸ ਨੇ ਔਰ ਇਹ ਪਰਮੇਸ਼ਰ ਦੇ ਬਹੁਤ ਹੀ ਵੱਡੇ ਔਰ ਅਚੰਭੇ ਕੰਮ ਜਿਹੜੇ ਆ ਪਰਮੇਸ਼ਰ ਦੇ ਕਰ ਰਹੇ ਨੇ ਔਰ ਬਹੁਤ ਵੱਡੀ ਸੰਖਿਆ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਪਰਮੇਸ਼ਰ ਦੀਆਂ ਬਹੁਤ ਸਾਰੀਆਂ ਰੂਹਾਂ ਨੂੰ ਪਰਮੇਸ਼ਰ ਦੇ ਜਿਹੜੇ ਦਾਸ ਆ ਬਚਾ ਚੁੱਕੇ ਨੇ। ਔਰ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਬਹੁਤ ਸਾਰੇ ਕੰਮ ਲੈ ਰਹੇ ਆ, ਬਹੁਤ ਸਾਰੀਆਂ ਰੂਹਾਂ ਇਹਨਾਂ ਦੇ ਦੁਆਰਾ ਬਚਾਈਆਂ ਜਾ ਰਹੀਆਂ ਨੇ, ਬਹੁਤ ਸਾਰੇ ਵੱਡੇ ਛੁਟਕਾਰੇ ਇਹਨਾਂ ਦੇ ਦੁਆਰਾ ਹੋ ਰਹੇ ਨੇ। ਔਰ ਸੱਚਮੁੱਚ ਪਰਮੇਸ਼ਰ ਨੇ ਇਸ ਭਰਾ ਨੂੰ ਇਸ ਕਦਰ ਇਸਤੇਮਾਲ ਕੀਤਾ ਕਿ ਪਰਮੇਸ਼ਰ ਨੇ ਇਹਨਾਂ ਨੂੰ ਰੂਹਾਂ ਨੂੰ ਬਚਾਉਣ ਦਾ ਕੰਮ ਦਿੱਤਾ। ਪਰਮੇਸ਼ਰ ਨੇ ਇਹਨਾਂ ਦੇ ਜੀਵਨ ਨੂੰ ਬਚਾਇਆ, ਇਹਨਾਂ ਦੇ ਪਰਿਵਾਰ ਦੇ ਜੀਵਨ ਨੂੰ ਬਚਾਇਆ। ਔਰ ਇਹ ਪਰਮੇਸ਼ਰ ਦਾ ਜੋ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦਇਆ ਸੀਗੀ, ਕਿਰਪਾ ਸੀਗੀ, ਪਰਮੇਸ਼ਰ ਨੇ ਉਸੇ ਕਿਰਪਾ ਨੂੰ, ਉਸੇ ਦਇਆ ਨੂੰ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ 'ਚ ਵਧਾਇਆ। ਔਰ ਕੱਲ੍ਹ ਇਹਨਾਂ ਨੂੰ ਕਿਸੇ ਦੀ ਹੈਲਪ ਦੀ ਜ਼ਰੂਰਤ ਸੀ, ਪਰ ਅੱਜ ਇਹ ਬਹੁਤ ਸਾਰੇ ਲੋਕਾਂ ਦੀ ਵਚਨ ਦੇ ਰਾਹੀਂ ਹੈਲਪ ਕਰ ਰਹੇ ਨੇ ਔਰ ਛੁਟਕਾਰੇ ਦੇ ਰਾਹੀਂ ਹੈਲਪ ਕਰ ਰਹੇ ਨੇ। ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਦੇ ਨਾਲ ਕੰਮ ਕਰ ਰਹੇ ਨੇ। ਜਿੰਨੇ ਵੀ ਲੋਕ ਇਹਨਾਂ ਦੇ ਨਾਲ ਇਸ ਟਾਈਮ ਜੁੜੇ ਹੋਏ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਨੇ। ਔਰ ਸੱਚਮੁੱਚ ਪਰਮੇਸ਼ਰ ਇਸ ਭਰਾ ਨੂੰ ਹੋਰ ਵੀ ਵੱਧ ਬਰਕਤ ਦੇਣ, ਪਰਮੇਸ਼ਰ ਇਹਨਾਂ ਦੀ ਫੈਮਿਲੀ ਨੂੰ ਸੰਭਾਲ ਕੇ ਰੱਖਣ। ਔਰ ਸੱਚਮੁੱਚ ਅੱਜ ਦੀ ਇਸ ਗਵਾਹੀ ਤੋਂ ਅਸੀਂ ਸਾਰੇ ਹੀ ਭੈਣ ਭਰਾਵਾਂ ਨੇ ਇਹ ਸਿੱਖਿਆ ਹੋਏਗਾ ਕਿ ਜਿਨ੍ਹਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਹੈ, ਜਿਹੜੇ ਸੱਚਮੁੱਚ ਆਪਣੇ ਜੀਵਨ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪ ਦਿੰਦੇ ਆ, ਜਿਹੜੇ ਸੱਚਮੁੱਚ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਆਪਣੇ ਦਿਲਾਂ ਨੂੰ ਖੋਲ੍ਹਦੇ ਆ, ਪਰਮੇਸ਼ਰ ਦੇ ਅੱਗੇ ਆਪਣੇ ਦਿਲਾਂ ਨੂੰ ਖੋਲ੍ਹਦੇ ਆ, ਜਿਹੜੇ ਸੱਚਮੁੱਚ ਦਿਲ ਤੋਂ ਕਹਿੰਦੇ ਨੇ ਕਿ ਪ੍ਰਭੂ ਜੀ, ਤੁਸੀਂ ਸਾਡੇ ਅੰਦਰ ਵਾਸ ਕਰੋ, ਤਾਂ ਸੱਚਮੁੱਚ ਪ੍ਰਭੂ ਯੀਸ਼ੂ ਮਸੀਹ ਉਹਨਾਂ ਦੇ ਅੰਦਰ ਵਾਸ ਕਰਦੇ ਆ ਔਰ ਕੋਈ ਵੀ ਦੁਸ਼ਟ ਦਾ ਆਤਮਾ ਉਹਨਾਂ ਦੇ ਅੱਗੇ ਖਲੋ ਨਹੀਂ ਸਕਦਾ। ਤੋ ਇਹ ਇੱਕ ਜਿਉਂਦੀ ਜਾਗਦੀ ਮਿਸਾਲ ਸਾਡੇ ਸਾਹਮਣੇ ਹੈ। ਤੋ ਸੱਚਮੁੱਚ ਪਰਮੇਸ਼ਰ ਸਾਨੂੰ ਸਾਰਿਆਂ ਨੂੰ ਵੀ ਇਹੋ ਜਿਹਾ ਹੀ ਬਣਾਉਣ ਕਿ ਅਸੀਂ ਦੁਸ਼ਟ ਆਤਮਿਆਂ ਤੋਂ ਨਾ ਡਰੀਏ, ਪਰ ਦੁਸ਼ਟ ਆਤਮੇ ਸਾਡੇ ਕੋਲੋਂ ਡਰ ਕੇ ਭੱਜਣ। ਤੇ ਪਰਮੇਸ਼ਰ ਦੇ ਕੋਲੋਂ ਕੁਛ ਅਜਿਹਾ ਵਿਸ਼ਵਾਸ ਅਸੀਂ ਮੰਗਣਾ ਹੈ, ਕਿਉਂਕਿ ਵਿਸ਼ਵਾਸ ਦੇ ਨਾਲ ਕੀਤੀ ਹੋਈ ਪ੍ਰਾਰਥਨਾ ਸਾਨੂੰ ਬਹੁਤ ਸਾਰਾ ਫਲ ਦੇ ਸਕਦੀ ਹੈ। ਕਿਉਂਕਿ ਪਰਮੇਸ਼ਰ ਨੇ ਵੀ ਕਿਹਾ ਕਿ ਜੋ ਵੀ ਤੁਸੀਂ ਵਿਸ਼ਵਾਸ ਦੇ ਨਾਲ ਮੰਗੋਗੇ, ਉਹ ਤੁਹਾਡੇ ਲਈ ਕੀਤਾ ਜਾਊਗਾ, ਉਹ ਤੁਹਾਨੂੰ ਦਿੱਤਾ ਜਾਊਗਾ। ਤੋ ਸੱਚਮੁੱਚ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ ਅੱਜ ਦੀ ਇਸ ਗਵਾਹੀ ਦੇ ਲਈ, ਜੋ ਪਰਮੇਸ਼ਰ ਨੇ ਇਸ ਭਰਾ ਨੂੰ ਬਚਾਇਆ ਔਰ ਇਸ ਭਰਾ ਦੇ ਜ਼ਰੀਏ ਬਹੁਤ ਸਾਰੀਆਂ ਰੂਹਾਂ ਨੂੰ ਬਚਾਇਆ। ਪਰਮੇਸ਼ਰ ਇਹਨਾਂ ਨੂੰ ਹੋਰ ਵੀ ਮਸਹ ਦੇਣ, ਹੋਰ ਵੀ ਬਰਕਤ ਦੇਣ। ਪਰਮੇਸ਼ਰ ਇਹਨਾਂ ਨੂੰ ਹੋਰ ਵੀ ਵਧੇਰੇ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਬਲੈਸ ਕਰਨ, ਤਾਂ ਜੋ ਇਹ ਕਰੋੜਾਂ ਦੀ ਗਿਣਤੀ ਦੇ ਵਿੱਚ ਪਰਮੇਸ਼ਰ ਦੇ ਦੁਆਰਾ ਕੀਤੇ ਹੋਏ ਜੋ ਅਚੰਭੇ ਕੰਮ ਆ, ਉਹਨਾਂ ਦੀਆਂ ਗਵਾਹੀਆਂ ਨੂੰ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ, ਪਰਮੇਸ਼ਰ ਦੇ ਵਚਨਾਂ ਨੂੰ ਔਰ ਹਰ ਇੱਕ ਰੂਹ ਨੂੰ ਪਰਮੇਸ਼ਰ ਦੀ ਜੋ ਪਰਮੇਸ਼ਰ ਨੇ ਇਹਨਾਂ ਨੂੰ ਦਿੱਤੀ ਹੈ, ਉਹਨਾਂ ਨੂੰ ਸਵਰਗ ਰਾਜ ਤੱਕ ਲੈ ਕੇ ਜਾ ਸਕਣ ਔਰ ਪਰਮੇਸ਼ਰ ਦੇ ਕੰਮਾਂ ਨੂੰ ਕਰ ਸਕਣ। ਤੋ ਅੱਜ ਦੀ ਗਵਾਹੀ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਭੈਣਾਂ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸਾਰੇ ਭੈਣਾਂ ਭਰਾਵਾਂ ਨੂੰ ਸੌਂਪਦੇ ਹਾਂ ਜਿਨ੍ਹਾਂ ਨੇ ਅੱਜ ਦੀ ਇਸ ਗਵਾਹੀ ਨੂੰ ਸੁਣਿਆ। ਪਰਮੇਸ਼ਰ ਤੁਹਾਨੂੰ ਅੱਜ ਦੀ ਇਸ ਗਵਾਹੀ ਦੇ ਸੁਣੇ ਜਾਣ ਤੇ ਬਹੁਤ ਸਾਰੀ ਆਸ਼ੀਸ਼ ਬਰਕਤ ਦੇਣ। ਔਰ ਸੱਚਮੁੱਚ ਕੱਲ੍ਹ ਫਿਰ ਮਿਲਾਂਗੇ ਇੱਕ ਹੋਰ ਵੱਡੀ ਗਵਾਹੀ ਦੇ ਨਾਲ ਪਰਮੇਸ਼ਰ ਦੀ ਮਹਿਮਾ ਦੇ ਲਈ। ਜਦ ਤੱਕ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਪਰਮੇਸ਼ਰ ਸੰਭਾਲ ਕੇ ਰੱਖੇ ਔਰ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ।